ਪਟਿਆਲਾ ਦੇ ਵਿੱਚ ਜਿਸਮ ਫਰੋਸ਼ੀ ਦਾ ਜਿਹੜਾ ਹੈ ਅੱਡਾ ਚੱਲ ਰਿਹਾ ਸੀ, ਇਸ ਦਾ ਪਰਦਾਫਾਸ਼ ਕੀਤਾ ਗਿਆ ਹੈ। ਸਪਾ ਜਿਹੜਾ ਹੈ ਦੱਸਦੇ ਕਿ ਸਪਾ ਸੈਂਟਰ ਤੋਂ ਸੋਲਾਂ ਕੁੜੀਆਂ ਤੇ ਅੱਠ ਮੁੰਡੇ ਗ੍ਰਿਫਤਾਰ ਕੀਤੇ ਗਏ ਨੇ। ਕੁਝ ਕੁੜੀਆਂ ਥਾਈਲੈਂਡ ਦੇ ਨੇ। ਸਪੈਸ਼ਲ ਸੈੱਲ ਦੇ ਮੁਖਬਰ ਨੇ ਇਤਲਾਹ ਦਿੱਤੀ ਸੀ ਤੇ ਇਸ ਤੇ ਛਾਪੇਮਾਰੀ ਕੀਤੀ ਗਈ। ਸਪਾ ਸੈਂਟਰ ਦੀ ਆੜ ਦੇ ਵਿੱਚ ਇਹ ਜਿਸਮ ਫਰੋਸ਼ੀ ਦਾ ਧੰਦਾ ਜਿਹੜਾ ਹੈ ਚੱਲ ਰਿਹਾ ਸੀ। ਦੋ ਸਪਾ ਸੈਂਟਰ ਮਾਲਕਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਤੇ ਪਟਿਆਲਾ ਦੇ ਵਿਖੇ ਜਿਸਮ ਫਰੋਸ਼ੀ ਦਾ ਧੰਦਾ ਚੱਲ ਰਿਹਾ ਸੀ। ਸਪਾ ਸੈਂਟਰ ਤੋਂ ਸੋਲਾਂ ਕੁੜੀਆਂ ਤੇ ਅੱਠ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕੁਝ ਕੁੜੀਆਂ ਥਾਈਲੈਂਡ ਤੋਂ ਦੱਸੀਆਂ ਜਾ ਰਹੀਆਂ ਨੇ। ਇਹ ਦੱਸਦੇ ਕਿ ਸਪੈਸ਼ਲ ਸੈੱਲ ਦੇ ਵੱਲੋਂ ਜਿਹੜਾ ਹੈ ਮੁਖਬਿਰ ਦੇ ਵੱਲੋਂ ਇਹ ਇਤਲਾਹ ਦਿੱਤੀ ਗਈ ਸੀ, ਜਿਸ ਤੇ ਛਾਪੇਮਾਰੀ ਕੀਤੀ ਗਈ। ਸਪਾ ਸੈਂਟਰ ਦੀ ਆੜ ਦੇ ਵਿੱਚ ਇਹ ਜਿਸਮ ਫਰੋਸ਼ੀ ਦਾ ਧੰਦਾ ਚੱਲ ਰਿਹਾ ਸੀ। ਦੋ ਸਪਾ ਸੈਂਟਰ ਮਾਲਕਾਂ ਨੂੰ ਵੀ ਇਸ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਹੈ। ਤੇ ਇਸੇ ਤੇ ਹੀ ਸਾਡੇ ਸਹਿਯੋਗੀ ਹਰਿੰਦਰ ਰੁਕੀ ਰਿੰਕੀ ਜੁੜੇ ਨੇ ਜੁੜੇ ਹੋਏ ਨੇ ਤਮਾਮ ਜਾਣਕਾਰੀ ਦੇ ਨਾਲ। ਹਰਿੰਦਰ, ਕਿਸ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਮੁਖਬਿਰ ਦੇ ਵੱਲੋਂ ਇਹ ਜਾਣਕਾਰੀ ਮਿਲਦੀ ਹੈ, ਪੁਲਿਸ ਛਾਪੇਮਾਰੀ ਕਰਦੀ ਹੈ, ਕੀ ਕੁਝ ਜਾਣਕਾਰੀ ਤੁਹਾਡੇ ਕੋਲ ਇਸ ਨੂੰ ਲੈ ਕੇ ਹੈ? ਹਰਿੰਦਰ, ਕੀ ਮੇਰੀ ਆਵਾਜ਼ ਤੁਹਾਡੇ ਤੱਕ ਆ ਰਹੀ ਹੈ? ਤੇ ਸਪਾ ਸੈਂਟਰ ਦੀ ਆੜ ਦੇ ਵਿੱਚ ਜਿਸਮ ਫਿਰੋਸ਼ੀ ਦਾ ਧੰਦਾ ਚੱਲ ਰਿਹਾ ਸੀ। ਸਪਾ ਸੈਂਟਰ ਤੋਂ ਸੋਲਾਂ ਕੁੜੀਆਂ ਤੇ ਅੱਠ ਮੁੰਡੇ ਗ੍ਰਿਫਤਾਰ ਕੀਤੇ ਗਏ ਨੇ। ਦੋ ਸਪਾ ਸੈਂਟਰ ਮਾਲਕਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਸਪਾ ਸੈਂਟਰ ਦੀ ਆੜ ਦੇ ਵਿੱਚ ਜਿਸਮ ਫਿਰੋਸ਼ੀ ਦਾ ਧੰਦਾ ਚੱਲ ਰਿਹਾ ਸੀ। ਮੁਖਬਿਰ ਦੇ ਵੱਲੋਂ ਇਤਲਾਹ ਮਿਲੀ ਸੀ ਸਪੈਸ਼ਲ ਸੈੱਲ ਨੂੰ, ਉਸ ਤੋਂ ਬਾਅਦ ਇਹ ਛਾਪੇਮਾਰੀ ਕੀਤੀ ਗਈ ਤੇ ਕੁਝ ਕੁੜੀਆਂ ਥਾਈਲੈਂਡ ਤੋਂ ਦੱਸੀ ਜਾ ਰਹੀਆਂ ਨੇ ਕਿ ਕੁਝ ਕੁੜੀਆਂ ਜਿਹੜੀਆਂ ਨੇ ਉਹ ਥਾਈਲੈਂਡ ਤੋਂ ਸਨ। ਦੱਸਦੇ ਕਿ ਸੋਲਾਂ ਕੁੜੀਆਂ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ ਹੈ ਤੇ ਅੱਠ ਮੁੰਡੇ ਗ੍ਰਿਫਤਾਰ ਕੀਤੇ ਗਏ ਨੇ। ਸਪਾ ਸੈਂਟਰ ਦੀ ਆੜ ਦੇ ਵਿੱਚ ਜਿਸਮ ਫਿਰੋਸ਼ੀ ਦਾ ਧੰਦਾ ਚੱਲ ਰਿਹਾ ਸੀ, ਜਿੱਥੇ ਕਿ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ ਤੇ ਇਸ ਅੱਡੇ ਦਾ ਪਰਦਾਫਾਸ਼ ਕੀਤਾ ਗਿਆ ਹੈ। ਪਟਿਆਲਾ ਦੇ ਵਿਖੇ ਇਹ ਅੱਡਾ ਚਲਾਇਆ ਜਾ ਰਿਹਾ ਸੀ। ਤੇ ਪਟਿਆਲਾ ਦੇ ਵਿੱਚ ਜਿਸਮ ਫਿਰੋਸ਼ੀ ਦਾ ਧੰਦਾ ਚੱਲ ਰਿਹਾ ਸੀ ਤੇ ਇਸ ਅੱਡੇ ਦਾ ਪਰਦਾਫਾਸ਼ ਪੁਲਿਸ ਦੇ ਵੱਲੋਂ ਕਰ ਦਿੱਤਾ ਗਿਆ ਹੈ। ਪਟਿਆਲਾ ਦੇ ਵਿਖੇ ਸਪਾ ਸੈਂਟਰ ਦੀ ਆੜ ਦੇ ਵਿੱਚ ਜਿਸਮ ਫਿਰੋਸ਼ੀ ਦਾ ਇਹ ਧੰਦਾ ਜਿਹੜਾ ਹੈ ਚਲਾਇਆ ਜਾ ਰਿਹਾ ਸੀ। ਸਪਾ ਸੈਂਟਰ ਦੀ ਆੜ ਦੇ ਵਿੱਚ ਧੰਦਾ ਚੱਲ ਰਿਹਾ ਸੀ। ਸੋਲਾਂ ਕੁੜੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਅੱਠ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਗਿਆ।
ਮੁਹਿੰਮਾਂ ਵਿੱਢੀਆਂ ਹੋਈਆਂ ਨੇ। ਉਸ ਦੇ ਤਹਿਤ ਅਸੀਂ ਕੱਲ੍ਹ ਇੱਕ joint operation special cell Patiala ਤੇ ਐਸਐਚਓ ਅਰਬਨ ਸਟੇਟ ਦੇ ਨਾਲ ਅਸੀਂ ਇੱਕ ਸਪੈਸ਼ਲ ਰੇਡਸ ਕੀਤੀਆਂ ਗਈਆਂ ਸੀਗੀਆਂ ਤੇ ਸਾਨੂੰ ਮੁਖਬਰੀ ਮਿਲੀ ਸੀਗੀ ਕਿ ਜੋ ਸਪਾ ਸੈਂਟਰਾਂ ਦੀ ਆੜ ਦੇ ਵਿੱਚ ਇੱਕ ਉੱਥੇ ਗਲਤ ਧੰਦੇ ਚਲਾਏ ਜਾ ਰਹੇ ਨੇ, ਜਿਸ ਦੇ ਤਹਿਤ ਰੇਡ ਕਰਕੇ ਉੱਥੋਂ ਸੋਲਾਂ ਲੜਕੀਆਂ ਤੇ ਅੱਠ ਲੜਕੇ ਉੱਥੋਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਸਪਾ ਸੈਂਟਰਾਂ ਦੀ ਆੜ ਦੇ ਵਿੱਚ ਇੱਕ ਜਿਸਮ ਫਰੋਸ਼ੀ ਦਾ ਧੰਦਾ ਕਰਦੇ ਸੀ, ਜਿਨ੍ਹਾਂ ਦੇ ਉੱਤੇ ਮੋਰਲ ਟ੍ਰੈਫਿਕ ਐਕਟ ਦੇ ਤਹਿਤ ਕਾਰਵਾਈ ਕਰਦੇ ਹੋਏ ਥਾਣਾ ਅਰਬਨ ਸਟੇਟ ਵਿਖੇ ਕਾਰਵਾਈ ਕੀਤੀ ਗਈ।
ਸਰ, ਕੀ ਸਪਾ ਸੈਂਟਰ ਦਾ ਕੀ ਨਾਮ ਸੀ ਜੀ ਇਹਦਾ ਜੀ?
ਇਹਨਾਂ ਦੇ ਵਿੱਚੋਂ ਸੋਲਾਂ ਲੜਕੀਆਂ ਦੇ ਵਿੱਚੋਂ ਕੁਝ ਅੱਠ ਕੁੜੀਆਂ ਆਪਣੇ ਆਪ ਨੂੰ ਥਾਈਲੈਂਡ ਦੀਆਂ ਦੱਸ ਰਹੀਆਂ ਨੇ ਤੇ ਬਾਕੀ ਇਨਵੈਸਟੀਗੇਸ਼ਨ ਦੇ ਵਿੱਚ ਕਲੀਅਰ ਹੋਊਗਾ ਵੀ ਐਕਚੁਅਲ ਉਹਨਾਂ ਦੇ ਐਡਰੈਸ ਪ੍ਰੂਫ ਵਗੈਰਾ ਕਿੱਥੋਂ ਦੇ।
ਚਲੋ ਚਲੋ ਸਾਹਿਬ, ਚਲੋ ਸਾਹਿਬ, ਜਿਹੜਾ ਸਪਾ ਸੈਂਟਰ ਹੈ, ਕੋਈ ਲਾਇਸੈਂਸ ਵਗੈਰਾ ਕੀ ਹੁੰਦਾ ਹੈ ਨਾ, ਕੋਈ ਸਿਸਟਮ ਕੀ ਹੈ ਜਿਹੜਾ ਇਹ ਵੱਖ ਵੱਖ ਥਾਵਾਂ ਤੇ ਚੱਲਦਾ ਰਹਿੰਦਾ?
ਇਹਨਾਂ ਦਾ ਜਦੋਂ ਤਾਂ ਐਕਚੁਅਲ ਸਪਾ ਸੈਂਟਰ ਨੇ, ਉਹ ਤਾਂ ਮਸਾਜ ਸੈਂਟਰ ਹੁੰਦੇ ਨੇ, ਪਰ ਜੋ ਇਹ ਉਹਨਾਂ ਦੇ ਆੜ ਦੇ ਵਿੱਚ ਗਲਤ ਧੰਦਾ ਕਰਦੇ ਨੇ, ਉਹਨਾਂ ਤੇ ਅਸੀਂ ਚੈੱਕ ਰੱਖਦੇ ਹਾਂ। ਪਹਿਲਾਂ ਵੀ ਰੂਟੀਨ ਚੈਕਿੰਗ ਹੁੰਦੀ ਰਹਿੰਦੀ ਹੈ ਤੇ ਹੁਣ ਵੀ ਅਸੀਂ ਇਨ ਫਿਊਚਰ ਵੀ ਇਹਦੇ ਤੇ ਚੈੱਕ ਰੱਖਾਂਗੇ। ਮਾਲਕ ਦੋਨਾਂ ਸਪਾ ਸੈਂਟਰ ਦੇ ਮਾਲਕ ਇਹਦੇ ਵਿੱਚ ਨੋਮੀਨੇਟ ਨੇ। ਦੋ ਸਪਾ ਸੈਂਟਰ ਸੀਗੇ, ਇੱਕ ਆਰਕ ਸੀ ਤੇ ਇੱਕ ਸਨਸ਼ਾਈਨ ਦੇ ਨਾਲ ਚੱਲਦਾ ਸੀ। ਇੱਕ ਜਤਿੰਦਰ ਸਿੰਘ ਆ, ਇੱਕ ਦਾ ਨਾਂ ਕਰਮਜੀਤ ਸਿੰਘ ਆ। ਦੋਨੇ ਐਫ ਆਈ ਆਰ ਦੇ ਵਿੱਚ ਬਾਈ ਨੇਮ ਨੋਮੀਨੇਟ ਨੇ। ਇਹ ਪਤਾ ਲੱਗਿਆ ਵੀ ਔਨ ਆਫ ਦੋ ਤਿੰਨ ਮਹੀਨਿਆਂ ਤੋਂ ਚੱਲ ਰਿਹਾ।
ਪੇਸ਼ ਕੀਤਾ ਗਿਆ, ਪੇਸ਼ ਕੀਤਾ ਗਿਆ।
ਹਾਂਜੀ ਹਾਂ, ਇਹਨਾਂ ਦਾ ਮਾਨਯੋਗ ਅਦਾਲਤ ਹੁਣ ਤੁਹਾਡੇ ਸਾਹਮਣੇ ਪੇਸ਼ ਹੀ ਕਰਨ ਗਏ ਹਾਂ। ਪੁਲਿਸ ਰਿਮਾਂਡ ਦੀ ਅਸੀਂ ਡਿਮਾਂਡ ਕਰ ਰਹੇ ਹਾਂ, ਬਾਕੀ ਪਤਾ ਲੱਗੂਗਾ ਕੋਰਟ 'ਚ।
ਸਰ, ਸ਼ਿਕਾਇਤ ਦੇ ਆਧਾਰ ਤੇ ਕਾਰਵਾਈ ਹੋਈ ਹੈ ਕਿ?
ਬਿਲਕੁਲ ਜੀ ਬਿਲਕੁਲ, ਜਿੱਥੇ ਵੀ ਕਿਤੇ ਵੀ ਸਾਨੂੰ ਸ਼ਹਿਰ ਦੇ ਵਿੱਚ ਇਨਫੋਰਮੇਸ਼ਨ ਮਿਲੂਗੀ ਵੀ ਸਪਾ ਸੈਂਟਰ ਦੇ ਆੜ ਦੇ ਵਿੱਚ ਕੋਈ ਜਿਸਮ ਫਰੋਸ਼ੀ ਦਾ ਧੰਦਾ ਚੱਲਦਾ, ਤਾਂ ਉਸ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਸਰ, ਇਹ ਇਨਫੋਰਮੇਸ਼ਨ ਦੇ ਆਧਾਰ ਤੇ ਸੀ ਜਾਂ ਤੁਹਾਡੇ ਕੋਲ ਕੋਈ?
ਤੇ ਸਾਡੇ ਸਹਿਯੋਗੀ ਹਰਿੰਦਰ ਰਿੰਕੀ ਇਸੇ ਖਬਰ ਦੇ ਨਾਲ ਜੁੜੇ ਹੋਏ ਨੇ, ਦੱਸਦੇ ਉਹਨਾਂ ਤੋਂ ਸਵਾਲ ਲਵਾਂਗੇ। ਰਿੰਕੀ, ਕਿਸ ਤਰੀਕੇ ਦੇ ਨਾਲ ਪਹਿਲਾਂ ਤੁਸੀਂ ਦੱਸੋ ਕਿ ਸਪਾ ਸੈਂਟਰ ਦੀ ਆੜ ਦੇ ਵਿੱਚ ਧੰਦਾ ਚੱਲ ਰਿਹਾ ਸੀ ਤੇ ਪੁਲਿਸ ਨੂੰ ਕਿੱਥੋਂ ਇਹ ਇਤਲਾ ਮਿਲਦੀ ਹੈ? ਹਰਿੰਦਰ, ਕੀ ਮੇਰੀ ਆਵਾਜ਼ ਤੁਹਾਡੇ ਤੱਕ ਆ ਰਹੀ ਹੈ? ਕੋਸ਼ਿਸ਼ ਕਰਾਂਗੇ ਉਹਨਾਂ ਦੇ ਨਾਲ ਜਾਣਕਾਰੀ ਲੈਣ ਦੀ, ਸੰਪਰਕ ਕਰਨ ਦੀ ਕੋਸ਼ਿਸ਼ ਲਗਾਤਾਰ ਜਾਰੀ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਸਪਾ ਸੈਂਟਰ ਤੋਂ ਸੋਲਾਂ ਕੁੜੀਆਂ ਨੂੰ ਅਤੇ ਅੱਠ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਸਪੈਸ਼ਲ ਸੈੱਲ ਦੇ। ਤੇ ਹਰਿੰਦਰ ਹਰਿੰਦਰ ਕੀ ਮੇਰੀ ਆਵਾਜ਼ ਤੁਹਾਡੇ ਤੱਕ ਆ ਰਹੀ ਹੈ?
ਆ ਰਹੀ ਹੈ ਜੀ।
ਹਰਿੰਦਰ, ਪਹਿਲਾ ਸਵਾਲ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਇਹ ਸਪਾ ਸੈਂਟਰ ਦੀ ਆੜ ਦੇ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਚੱਲ ਰਿਹਾ ਸੀ ਤੇ ਇਤਲਾਹ ਕਿੱਥੋਂ ਮਿਲਦੀ ਹੈ ਪੁਲਿਸ ਨੂੰ?
ਜੀ ਬਿਲਕੁਲ, ਪਹਿਲਾਂ ਦੱਸ ਦੇਣਾ ਚਾਹੁੰਦਾ, ਸਖਤ ਨਿਰਦੇਸ਼ਾਂ ਦੇ ਨਾਲ ਜਿਹੜੇ ਪਟਿਆਲਾ ਦੇ ਐਸਐਸਪੀ ਜਿਹੜੇ ਹੈਗੇ ਆ ਨਾਨਕ ਸਿੰਘ ਜੀ ਨੇ, ਉਹਨਾਂ ਨੇ ਪਹਿਲੇ ਕਿਹਾ ਸੀਗਾ ਵੀ ਪਟਿਆਲਾ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਜਿਹੜਾ ਗਲਤ ਧੰਦਾ ਨਹੀਂ ਚੱਲੇਗਾ, ਲੇਕਿਨ ਇੱਕ ਇਨਫੋਰਮੇਸ਼ਨ ਮਿਲਦੀ ਹੈ ਪੁਲਿਸ ਨੂੰ, ਉਸ ਤੋਂ ਬਾਅਦ ਸਪੈਸ਼ਲ ਸੈੱਲ ਜਿਹੜਾ ਹੈ ਉੱਥੇ ਰੇਡ ਕਰਦਾ। ਦੋ ਜਿਹੜੇ ਸਪਾ ਸੈਂਟਰ ਹੈ, ਮਸਾਜ ਸੈਂਟਰ ਹੈ, ਉੱਥੇ ਜਾ ਕੇ ਰੇਡ ਕਰਦੀ ਹੈ, ਜਿਸ ਦੇ ਵਿੱਚ ਜਿਹੜਾ ਹੈਗਾ ਸੋਲਾਂ ਕੁੜੀਆਂ ਤੇ ਅੱਠ ਮੁੰਡੇ ਜਿਹੜੇ ਗ੍ਰਿਫਤਾਰ ਕੀਤੇ ਜਾਂਦੇ ਆ, ਉਸ ਹਾਲਾਤ ਦੇ ਵਿੱਚ ਕੀਤੇ ਜਾਂਦੇ ਆ। ਉਹਦੇ ਵਿੱਚ ਜਿਹੜੀਆਂ ਛੇ ਕੁੜੀਆਂ ਨੇ ਬੈਂਕਾਕ ਤੋਂ ਜਿਹੜੀਆਂ ਦੱਸੀਆਂ ਜਾ ਰਹੀਆਂ ਨੇ, ਔਰ ਪੁਲਿਸ ਅੱਗੇ ਵੀ ਜਿਹੜੀ ਹੈ ਇਨਕੁਆਇਰੀ ਕਰ ਰਹੀ ਹੈ ਵੀ ਇਹ ਕੁੜੀਆਂ ਕਿਸ ਤਰ੍ਹਾਂ ਸੰਪਰਕ ਦੇ ਵਿੱਚ ਪਟਿਆਲਾ ਦੇ ਵਿੱਚ, ਯਾਨੀ ਕਿ ਬਹੁਤ ਛੋਟਾ ਜਿਹਾ ਸ਼ਹਿਰ ਜ਼ਰੂਰ ਹੈ ਲੇਕਿਨ ਪਟਿਆਲਾ ਦੇ ਵਿੱਚ ਕਿਵੇਂ ਆਈਆਂ, ਉਹ ਲਗਾਤਾਰ ਜਿਹੜੇ ਪੁਲਿਸ ਨੇ ਉਹ ਰਿਮਾਂਡ ਲੈ ਕੇ ਉਹ ਕਿੱਥੋਂ ਕਿੱਥੋਂ ਆ ਰਹੀਆਂ ਨੇ ਜਾਂ ਕਿਵੇਂ ਆਈਆਂ, ਉਸ ਦੀ ਪੂਰੀ ਤਹਿਕੀਕਾਤ ਕਰ ਰਹੀ ਹੈ।
ਹੂੰ
ਜੀ ਹਾਂਜੀ
ਕੁੜੀਆਂ ਤੇ ਮੁੰਡੇ ਜਿਹੜੇ ਨੇ ਕੀ ਪੰਜਾਬ ਦੇ ਨੇ ਜਾਂ ਫਿਰ ਵੱਖ-ਵੱਖ ਸਟੇਟਸ ਦੇ ਨੇ ਜਾਂ ਫਿਰ ਕਿੱਥੋਂ ਕਿੱਥੋਂ ਬਿਲੋਂਗ ਕਰ ਰਹੇ ਨੇ, ਇਸ ਬਾਰੇ ਕੋਈ ਜਾਣਕਾਰੀ ਹੈ?
ਜੀ ਬਿਲਕੁਲ, ਜਿਹੜੀਆਂ ਦੋ ਕੁੜੀਆਂ ਦੱਸੀਆਂ ਜਾ ਰਹੀਆਂ ਉਹ ਤਾਂ ਪਟਿਆਲਾ ਦੇ ਨਜ਼ਦੀਕੀ ਦੱਸੀ ਜਾ ਰਹੀਆਂ ਨੇ, ਕੁਝ ਜਿਹੜੀਆਂ ਨੇ ਅਲੱਗ-ਅਲੱਗ ਸਟੇਟਾਂ ਤੋਂ ਜਿਹੜੀਆਂ ਉਹ ਦੱਸੀਆਂ ਜਾ ਰਹੀਆਂ ਨੇ। ਛੇ ਕੁੜੀਆਂ ਫੋਰਨ ਦੀਆਂ ਦੱਸੀਆਂ ਜਿਹੜੀਆਂ ਬੈਂਕਾਕ ਦੀਆਂ ਦੱਸੀਆਂ ਨੇ, ਲੇਕਿਨ ਅੱਠ ਮੁੰਡੇ ਜਿਹੜੇ ਹੈਗੇ ਨੇ ਉਹ ਜ਼ਰੂਰ ਪਟਿਆਲਾ ਦੇ ਨੇੜੇ ਤੇੜੇ ਇਲਾਕੇ ਦੇ ਜਿਹੜੇ ਆ ਦੱਸੇ ਜਾ ਰਹੇ ਨੇ।
ਹੂੰ ਪਟਿਆਲਾ ਦੇ ਐਗਜ਼ੈਕਟ ਕਿੱਥੇ ਲੋਕੇਸ਼ਨ ਜਿਹੜੀ ਹੈ ਸਪਾ ਸੈਂਟਰ ਜਿਹੜਾ ਚੱਲ ਰਿਹਾ ਸੀ?
ਜੀ ਦੇਖੀਏ, ਬਿਲਕੁਲ ਪਟਿਆਲਾ ਦੇ ਜਿਹੜਾ ਪੰਜਾਬੀ ਯੂਨੀਵਰਸਿਟੀ ਦੇ ਨਜ਼ਦੀਕ ਜਿਹੜੇ ਹੈ ਇਹ ਦੋ ਸਪਾ ਸੈਂਟਰ ਜਿਹੜੇ ਉਹ ਚੱਲ ਰਹੇ ਸੀਗੇ ਪੰਜਾਬੀ ਯੂਨੀਵਰਸਿਟੀ ਦੇ ਸਾਹਮਣੇ।
ਹੂੰ
ਉਹ ਦੂਸਰਾ ਉਹਦੇ ਨਾਲ ਹੀ ਪੌਸ਼ ਏਰੀਆ ਜਿਹੜਾ ਪਟਿਆਲੇ ਦਾ ਹੈਗਾ ਉਹ ਹੈ ਅਰਬਨ ਸਟੇਟ। ਅਰਬਨ ਸਟੇਟ ਦੇ ਵਿੱਚ ਵੀ ਕਾਫੀ ਜਿਹੜਾ ਹੈ ਉਹ ਉੱਥੇ ਵੀ ਇੱਕ ਸਪਾ ਸੈਂਟਰ ਜਿਹੜਾ ਉਹ ਦੱਸਿਆ ਜਾ ਰਿਹਾ। ਦੋ ਸਪਾ ਸੈਂਟਰ ਨੇ ਜਿਨ੍ਹਾਂ ਦੇ ਵਿੱਚ ਜਿਹੜਾ ਦੱਸਿਆ ਜਾ ਰਿਹਾ ਵੀ ਰੇਡ ਕਰਨ ਤੋਂ ਬਾਅਦ ਜਿਹੜਾ ਇਹ ਸਾਰਾ ਕੁਝ ਬਰਾਮਦ ਹੋਇਆ। ਲੇਕਿਨ ਜ਼ਿਆਦਾਤਰ ਦੇਖੇ ਪੰਜਾਬੀ ਯੂਨੀਵਰਸਿਟੀ ਦੇ ਸਾਹਮਣੇ ਬਹੁਤ ਸਾਰੇ ਬੱਚੇ ਜਿਹੜੇ ਪੀਜੀ ਦੇ ਵਿੱਚ ਵੀ ਰਹਿੰਦੇ ਨੇ। ਯੂਨੀਵਰਸਿਟੀ ਦੇ ਹੋਸਟਲ ਸੀਟਾਂ ਬੁੱਕ ਜ਼ਰੂਰ ਰਹਿੰਦੀਆਂ ਨੇ ਔਰ ਉਸ ਤੋਂ ਬਾਅਦ ਯੂਨੀਵਰਸਿਟੀ ਦੇ ਸਾਹਮਣੇ ਇਸ ਤਰ੍ਹਾਂ ਦਾ ਸਪਾ ਸੈਂਟਰ ਚੱਲਦਾ ਹੈ। ਔਰ ਅਰਬਨ ਸਟੇਟ ਜਿਹੜਾ ਅੱਧਾ ਕਿਲੋਮੀਟਰ ਜਿਹੜਾ ਦੂਰ ਹੈ ਔਰ ਪਟਿਆਲੇ ਦਾ ਬਹੁਤ ਜ਼ਿਆਦਾ ਪਾਉਸ਼ ਏਰੀਆ ਹੈ ਔਰ ਦੂਸਰਾ ਉਸ ਜਗ੍ਹਾ ਤੇ ਤੇ ਕਿੱਥੇ ਨਾ ਕਿਤੇ ਸਵਾਲ ਜ਼ਰੂਰ ਖੜ।
ਬਿਲਕੁਲ ਹਰਿੰਦਰ, ਕਿਉਂਕਿ ਇੱਕ ਪਾਸੇ ਕਾਮਯਾਬੀ ਪੁਲਿਸ ਦੇ ਲਈ ਹੈ ਕਿਉਂਕਿ ਇਹਨਾਂ ਦੇ ਵੱਲੋਂ ਇਸ ਦਾ ਪਰਦਾਫਾਸ਼ ਕੀਤਾ ਗਿਆ, ਪਰ ਕਿਤੇ ਨਾ ਕਿਤੇ ਯੂਨੀਵਰਸਿਟੀ ਦੇ ਸਾਹਮਣੇ ਇਸ ਤਰੀਕੇ ਦੇ ਸਪਾ ਸੈਂਟਰ ਨੂੰ ਚਲਾਉਣਾ ਇਹ ਬਹੁਤ ਵੱਡੀ ਜਿਹੜੀ ਹੈ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਕਾਰਗੁਜ਼ਾਰੀ ਵੀ ਦੇਖੀ ਜਾ ਰਹੀ ਹੈ। ਬਹੁਤ ਬਹੁਤ ਸ਼ੁਕਰੀਆ ਹਰਿੰਦਰ ਤਮਾਮ ਜਾਣਕਾਰੀ ਦੇ ਲਈ। ਤੇ ਪਟਿਆਲਾ ਦੇ ਵਿੱਚ ਇਸ ਅੱਡੇ ਦਾ ਪਰਦਾਫਾਸ਼ ਪੁਲਿਸ ਦੇ ਵੱਲੋਂ ਕਰ ਦਿੱਤਾ ਗਿਆ ਹੈ।